ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ malout live, ਮੈਂ ਰਾਮ ਕੁਮਾਰ ਇਸ ਵੇਲੇ ਮਲੋਟ ਦੇ ਦਾਨੇਵਾਲਾ ਚੌਂਕ ਤੋਂ ਲਾਈਵ ਹੋਇਆ ਹਾਂ। ਸੋ ਅੱਜ ਲਾਈਵ ਹੋਣ ਦਾ ਕਾਰਨ ਕਿ ਇਸ ਚੌਂਕ ਦੇ ਵਿੱਚ ਅੱਜ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਨੂੰ ਸਮਰਪਿਤ ਜੋ ਹੈ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਕਿ ਬੱਚੇ ਔਰ ਬਜ਼ੁਰਗਾਂ ਕਿਸੇ ਨੂੰ ਵੀ ਜਿਹੜਾ ਹੈ ਆ ਕੇ ਪੱਗ ਬੰਨਣ ਦਾ ਜਿਹੜਾ ਹੈ ਇੱਕ ਲੰਗਰ ਸੀ, ਉਹ ਜਿਹੜਾ ਹੈ ਲਗਾਇਆ ਗਿਆ ਸੀ। ਸੋ ਸਾਡੇ ਨਾਲ ਨੌਜਵਾਨ ਨੇ ਜਿਨ੍ਹਾਂ ਨੇ ਇਹ ਜਿਹੜਾ ਲੰਗਰ ਲਗਾਇਆ ਸੀ, ਉਹ ਸਭ ਇਸ ਵੇਲੇ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਇਹ ਸਭ ਜਿਹੜਾ ਲੰਗਰ ਲਗਾਇਆ ਸੀ। ਇਹਦੇ ਵਿੱਚ ਕੁਝ ਜਿਹੜੇ ਨਵੇਂ ਬੱਚੇ ਨੇ ਜਿਨ੍ਹਾਂ ਨੇ ਪੱਗ ਬੰਨ੍ਹਣੀ ਵੀ ਜਿਹੜੀ ਸਿੱਖੀ ਹੈ, ਨਾਲ ਨਾਲ ਜਿਹੜਾ ਹੈਗਾ ਕੁਝ ਜਿਹੜੇ ਨਵੇਂ ਬੱਚੇ ਜਿਨ੍ਹਾਂ ਨੇ ਪੱਗਾਂ ਜਿਹੜੀਆਂ ਨੇ ਉਹ ਬੰਨੀਆਂ ਵੀ ਨੇ। ਸੋ ਇਹ ਜਿਹੜਾ ਲੰਗਰ ਸੀ ਉਹ ਅੱਜ ਲਗਾਇਆ ਗਿਆ ਸੀ। ਆਓ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ। ਸੰਧੂ ਸਾਹਿਬ, ਅੱਜ ਜੋ ਲੰਗਰ ਲਗਾਇਆ ਗਿਆ ਸੀ ਦਾਨੇਵਾਲਾ ਚੌਕ ਦੇ ਵਿੱਚ ਔਰ ਇੱਕ ਸਿੱਖੀ ਨੂੰ ਸਮਰਪਿਤ ਪੱਗਾਂ ਦੇ ਰਿਲੇਟਡ ਲੰਗਰ ਸੀ ਕਿ ਅਗਰ ਕੋਈ ਵੀ ਬੱਚਾ ਇੱਥੇ ਆਂਦਾ ਹੈ ਤਾਂ ਉਸ ਨੂੰ ਪੱਗ ਜਿਹੜੀ ਬੰਨੀ ਜਾਏਗੀ, ਕੀ ਕਹਿੰਦੇ ਪਏ ਹੋ ਜੀ?
ਮੈਂ ਸਭ ਤੋਂ ਪਹਿਲਾਂ ਬਹੁਤ ਧੰਨਵਾਦ ਕਰਦਾ ਹੈਗਾ ਧਰਮਪ੍ਰੀਤ ਸਿੰਘ ਜੀ, ਕੋਚ, ਤਵਾਰੀਖ ਦਸਤਾਰ ਸਿਖਲਾਈ ਅਕੈਡਮੀ ਮਲੋਟ ਦਾ, ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਨੂੰ ਸਮਰਪਿਤ ਦਸਤਾਰਾਂ ਦਾ ਲੰਗਰ ਅਤੇ ਦਸਤਾਰ ਸਿਖਲਾਈ ਕੈਂਪ ਦਾਨੇ ਵਾਲੇ ਚੌਂਕ ਵਿੱਚ ਲਗਾਇਆ ਗਿਆ, ਜਿਨ੍ਹਾਂ ਨੇ ਅੱਜ 101 ਪੱਗ ਦਾ ਲੰਗਰ ਲਗਾਇਆ ਹੈਗਾ। ਤਾਂ ਇਹਨਾਂ ਨੇ ਜੋ ਵੀ ਇੱਥੇ ਪੱਗ ਦਾ ਲੰਗਰ ਲੈਣ ਵਾਸਤੇ ਆਇਆ ਹੈ, ਉਹਨਾਂ ਨੂੰ ਪਹਿਲਾਂ ਪੱਗ ਬੰਨ੍ਹ ਕੇ ਤੇ ਸਿਰ ਦੇ ਉੱਤੇ ਪੱਗ ਬੰਨ੍ਹ ਕੇ ਦਿੱਤੀ ਹੈ ਤੇ ਫਿਰ ਉਹ ਆਪਦੇ ਘਰੇ ਲੈ ਕੇ ਗਿਆ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਹੈਗਾ। ਇਹਦੇ ਨਾਲ ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ ਹੈਗਾ ਵੀ ਦੇਖੋ, 101 ਪੱਗ ਆਪਾਂ ਲੰਗਰ ਲਗਾਇਆ ਹੈਗਾ, ਤਾਂ ਜੇ ਇਹਦੇ ਵਿੱਚੋਂ ਕੋਈ ਪੰਜ ਚਾਰ ਬੰਦੇ ਵੀ ਇਹਨੂੰ ਵੀ ਅਸੀਂ ਸਫਲ ਹੋ ਗਏ ਨਾ ਵੀ ਪੱਗ ਬੰਨਣ ਦੇ ਵਿੱਚ, ਉਹ ਮਤਲਬ ਉਹਨਾਂ ਨੇ ਰੈਗੂਲਰਲੀ ਪੱਗ ਸਿੱਖੀ ਨਾਲ ਉਹ ਜੁੜ ਗਏ, ਤਾਂ ਸਾਡੀ ਬਹੁਤ ਵੱਡੀ ਕਾਮਯਾਬੀ ਹੈਗੀ ਹੈ।
ਜੀ, ਇਹ ਜਿਸ ਤਰ੍ਹਾਂ ਨਾਲ ਕਿ ਬੱਚੇ ਤੋਂ ਲੈ ਕੇ ਬਜ਼ੁਰਗ, ਕਈ ਬਜ਼ੁਰਗ ਜਿਹੜੇ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਨੂੰ ਵੀ ਜਿਹੜਾ ਹੈਗਾ ਅੱਜ ਇੱਕ ਰਾਹ ਦੇਣ ਵਾਲੀ, ਸੇਧ ਦੇਣ ਵਾਲੀ ਗੱਲ ਸੀ ਕਿ ਜੀਵਨ ਦੇ ਇਸ ਪੱਖ ਤੇ ਆ ਕੇ ਵੀ ਉਹ ਗੁਰੂ ਦੇ ਨਾਲ, ਗੁਰੂ ਦੀ ਜਿਹੜੀ ਦਾਤ ਬਖਸ਼ੀ ਹੈ ਆਪਾਂ ਨੂੰ, ਉਹਦੇ ਨਾਲ ਜਿਹੜੇ ਜੁੜ ਸਕਦੇ ਆ।
ਬਿਲਕੁਲ ਜੀ, ਸਾਡੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇੱਕ ਸਿਰ ਦਾ ਤਾਜ, ਆਪ ਦਾ ਸਾਰਾ ਪਰਿਵਾਰ, ਸਾਰਾ ਸਰਬੰਸ ਵਾਰ ਕੇ ਸਾਨੂੰ ਦਿੱਤਾ ਹੈ। ਤਾਂ ਸਿੱਖੀ ਨਾਲ ਜੁੜਨ ਦਾ ਜਾਂ ਸਿੱਖਣ ਦਾ ਇਹ ਕੋਈ ਵੀ ਉਮਰ ਨਹੀਂ ਹੁੰਦੀ। ਉਹ ਕਿਸੇ ਵੀ ਉਮਰ ਦੇ ਵਿੱਚ ਦਾਖਲਾ ਲੈ ਕੇ ਤਾਂ ਉਹ ਸਿੱਖੀ ਵਿੱਚ ਸ਼ਾਮਲ ਹੋ ਸਕਦਾ ਹੈ। ਅੱਜ ਮੈਂ ਸਾਰੇ ਜਿੰਨੇ ਵੀ ਸਾਡੇ ਇੱਥੇ ਛੋਟੇ ਬੱਚੇ, ਚਾਹੇ ਸਾਡੇ ਸਤਿਕਾਰਯੋਗ ਬਜ਼ੁਰਗ ਇੱਥੇ ਪਹੁੰਚੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਅੱਜ ਤੋਂ ਇਹ ਪ੍ਰਣ ਕਰਨ ਕਿ ਵੀ ਉਹਨਾਂ ਨੇ ਜੇ ਦਸਤਾਰ ਬੰਨ੍ਹਣੀ ਸ਼ੁਰੂ ਕੀਤੀ ਤਾਂ ਉਹ ਲਗਾਤਾਰ ਹੀ ਇਹਦੇ ਨਾਲ ਜੁੜੇ ਰਹਿਣ।
ਧੰਨਵਾਦ ਜੀ। ਸੋ ਧਰਮਪ੍ਰੀਤ ਜੀ, ਜਿਨ੍ਹਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਔਰ ਇਹ ਜਿਹੜਾ ਲੰਗਰ ਸੀ ਜਾਂ ਸਿਖਲਾਈ ਕੈਂਪ ਸੀ ਉਹ ਲਗਾਇਆ ਸੀ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਅੱਜ ਤੁਹਾਨੂੰ ਸ਼ੁਭਕਾਮਨਾਵਾਂ ਦੇਵਾਂਗੇ ਕਿ ਤੁਸੀਂ ਅੱਜ ਜੋ ਲੰਗਰ ਲਗਾਇਆ, ਸਿਖਲਾਈ ਕੈਂਪ ਤਾਂ ਤੁਸੀਂ ਪਹਿਲਾਂ ਵੀ ਲਗਾਉਂਦੇ ਰਹਿੰਦੇ ਹੋ, ਤਾਂ ਅੱਜ 101 ਲੋਕ ਸੀ ਜਿਹੜੇ ਜਿਨ੍ਹਾਂ ਨੇ ਅੱਜ ਪੱਗਾਂ ਸਜਾਈਆਂ। ਔਰ ਕੀ ਕਹਿੰਦੇ ਪਏ ਹੋ ਜੀ, ਕੀ ਮੈਸੇਜ ਹੈ ਤੁਹਾਡਾ ਖਾਸ ਕਰਕੇ ਜਿਹੜੇ ਲੋਕ ਆਪਾਂ ਨੂੰ ਇਸ ਵੇਲੇ ਲਾਈਵ ਦੇਖ ਰਹੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਦਸਤਾਰ ਸਿਖਲਾਈ ਕੈਂਪ ਤਾਂ ਆਪਾਂ ਹਰ ਵਾਰੀ ਆਪਾਂ ਆਰਗੇਨਾਈਜ਼ ਕਰਦੇ ਹਾਂ, ਲੇਕਿਨ ਮੇਰੇ ਇੱਕ ਮਨ ਦੀ ਮੁਰਾਦ ਸੀ ਵੀ ਆਪਾਂ ਦਸਤਾਰਾਂ ਦਾ ਲੰਗਰ ਲਗਾਈਏ। ਜਿਹੜੇ ਦਸਤਾਰਾਂ ਨਹੀਂ ਬੰਨ੍ਹਦੇ ਜਾਂ ਜਿਹੜੇ ਲੜਕੇ ਲੜਕੀਆਂ ਦਸਤਾਰਾਂ ਨਹੀਂ ਲੈਣ ਦੇ ਕਾਮਯਾਬ ਹੈਗੇਗੇ, ਆਪਾਂ ਉਹਨਾਂ ਨੂੰ ਦਸਤਾਰ ਦਈਏ, ਸਿੱਖੀ ਸਰੂਪ ਵੱਲ ਜੋੜੀਏ ਅਤੇ ਜੋ ਆਪਣਾ ਪੰਜਾਬ ਆ ਉਹਨੂੰ ਫਿਰ ਇੱਕ ਵਾਰ ਦੁਬਾਰਾ ਪੱਗਾਂ ਵਾਲਾ ਪੰਜਾਬ ਬਣਾਈਏ। ਕਿਉਂਕਿ ਦੇਖੋ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਦਸਤਾਰ ਦੇ ਪਿੱਛੇ ਆਪਣਾ ਸਾਰਾ ਸਰਬੰਸ ਵਾਰਤਾ, ਠੀਕ ਹੈ ਜੀ। ਤੇ ਆਪਾਂ ਇੰਨਾ ਕੁ ਤਾਂ ਉਪਰਾਲਾ ਕਰ ਸਕਦੇ ਹਾਂ, ਭਾਵੇਂ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਪਰ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਉਹਨਾਂ ਦੀ ਸੋਚ ਤੇ, ਆਪਾਂ ਉਹਨਾਂ ਦੀ ਸਿੱਖੀ ਤੇ ਖਰੇ ਉਤਰੀਏ।
ਇਹ ਸਹਿਯੋਗ ਕਿਸ ਤਰ੍ਹਾਂ ਤੁਹਾਨੂੰ ਮਿਲਿਆ ਇਹਦੇ ਲਈ? 101 ਪੱਗਾਂ ਜਿਹੜਾ ਹੈਗਾ ਉਹਦੇ ਲਈ ਜਿਹੜਾ ਸਹਿਯੋਗ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਕਿਵੇਂ ਮਿਲਿਆ ਤੁਹਾਨੂੰ?
ਦੇਖੋ ਜੀ, ਜੇ ਮੈਂ ਕਹਾਂ ਮੈਂ ਲਾਇਆ ਤਾਂ ਮੈਂ ਬਿਲਕੁਲ ਨਹੀਂ ਲਾ ਸਕਦਾ, ਠੀਕ ਹੈ ਜੀ। ਇਹ ਸੰਗਤ ਦਾ ਪਿਆਰ ਆ। ਭਾਈ ਸਾਹਿਬ ਭਾਈ ਜਸਦੇਵ ਸਿੰਘ ਸੰਧੂ ਸਾਹਿਬ, ਠੀਕ ਹੈ, ਸਾਡੇ ਤੋਂ ਬਹੁਤ ਵੱਡੇ ਨੇ। ਸਭ ਤੋਂ ਪਹਿਲਾਂ ਮੈਂ ਇਹਨਾਂ ਕੋਲੇ ਗਿਆ, ਸਭ ਤੋਂ ਪਹਿਲੀ ਸੇਵਾ ਇਹਨਾਂ ਨੇ ਕੀਤੀ। ਉਸ ਤੋਂ ਬਾਅਦ ਜਿਵੇਂ ਜਿਵੇਂ ਮੈਨੂੰ ਲੋਕ ਜਾਣਦੇ ਆ, ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਦਸਤਾਰਾਂ ਦਾ ਲੰਗਰ ਲਗਾਉਣਾ ਗਾ, ਠੀਕ ਹੈ ਜੀ। ਬਰਾੜ ਅੰਕਲ ਜੀ ਹੋ ਗਏ ਆਪਣੇ ਡਾਕਟਰ ਸਾਹਿਬ, ਉਹਨਾਂ ਕੋਲੇ ਗਿਆ, ਉਹਨਾਂ ਨੇ ਸੇਵਾ ਕੀਤੀ। ਤੇ ਦਸ਼ਮੇਸ਼ ਪਗੜੀ ਹਾਊਸ, ਸਰਦਾਰ ਪਗੜੀ ਹਾਊਸ, ਇਹਨਾਂ ਦੋਵਾਂ ਨੇ ਸੇਵਾ ਕੀਤੀ ਤੇ ਇਹ ਸੰਗਤਾਂ ਦੇ ਸਮੂਹ ਨਾਲ ਆਪਣਾ ਸੰਭਵ ਹੋਇਆ ਜੀ ਸਾਰਾ।
ਜੀ, ਜੇ ਤੁਹਾਡੀ ਟੀਮ ਕਹਿ ਦਿੰਨੇ ਆ ਵੀ ਤੁਹਾਡੀ ਟੀਮ ਦੇ ਵਿੱਚ ਕੌਣ ਕੌਣ ਨੇ, ਕੌਣ ਸਿੱਖ ਰਿਹਾ, ਕੌਣ ਸਿਖਾ ਰਿਹਾ ਔਰ ਕੌਣ ਪਹਿਲੀ ਵਾਰੀ ਆਇਆ?
ਦੇਖੋ ਜੀ, ਸਾਡੀ ਟੀਮ ਦੇ ਵਿੱਚ ਜਿਹੜੀ ਸਾਡੀ ਟੀਮ ਆ ਉਹ 11 ਮੈਂਬਰੀ ਟੀਮ ਆ ਜੀ, ਠੀਕ ਹੈ ਜੀ। ਤੇ ਸਾਡੀ ਟੀਮ ਦੇ ਵਿੱਚ ਐ ਨਹੀਂ ਕੋਈ ਹੈੱਡ ਕੋਚ ਆ ਜਾਂ ਕੋਈ ਆ, ਸਾਰੇ ਭਰਾਵਾਂ ਵਰਗੇ ਆ, ਠੀਕ ਹੈ ਜੀ। ਆਹ ਮੇਰੇ ਵੀਰ ਜੀ ਨੇ, ਇਹ ਅਬੋਹਰ ਤੋਂ ਆਏ ਨੇ ਹੁਣ ਸਪੈਸ਼ਲੀ। ਮੇਰੇ ਸਿਰਫ ਇੱਕ ਫੋਨ ਗਿਆ ਸਵੇਰੇ ਇਹਨਾਂ ਨੂੰ, ਇਹ ਉੱਥੋਂ ਅਬੋਹਰੋਂ ਚੱਲ ਕੇ ਆਏ ਨੇ, ਕਹਿੰਦੇ ਹਾਂਜੀ ਅਸੀਂ ਪਹੁੰਚ ਜਾਂਦੇ ਆ ਜੀ।
ਜੀ।
ਇਹ ਸਾਡੇ ਦੋ ਮੈਂਬਰ ਅਬੋਹਰ ਦੇ ਨੇ, ਬਾਕੀ ਜਿਹੜੇ 9 ਮੈਂਬਰ ਆ ਉਹ ਸਾਡੇ malout ਸਾਹਿਬ ਨੇ।
ਜੀ। ਇੱਕ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਆਮ ਜਿਹੜੇ ਸਿਖਲਾਈ ਕੈਂਪ ਦਿੰਦੇ ਰਹਿੰਦੇ ਹੋ, ਤੁਹਾਡੇ ਕੋਲ ਕਿਸੇ ਨੇ ਅਗਰ ਪੱਗਾਂ ਦੇ ਬਾਰੇ ਸਿੱਖਣਾ ਹੋਏ ਤਾਂ ਤੁਸੀਂ ਪੱਗਾਂ ਬੰਨ੍ਹਣੀਆਂ ਸਿਖਾਉਂਦੇ ਵੀ ਹੋ, ਕਿੱਥੇ ਸਿਖਾਉਂਦੇ ਹੋ ਜੀ, ਕਿਸ ਤਰ੍ਹਾਂ ਨਾਲ ਟ੍ਰੇਨਿੰਗ ਹੁੰਦੀ ਆ ਜੇਕਰ ਕਿਸੇ ਨੇ ਸਿੱਖਣੀ ਹੋਏ?
ਹਾਂਜੀ। ਅੱਛਾ ਜੀ, ਜਿਹੜੀ ਟ੍ਰੇਨਿੰਗ ਆ ਜੀ, ਜਿਹੜੇ ਮੇਰੇ ਘਰੇ ਆਪਦੀ ਅਕੈਡਮੀ ਬਣੀ ਹੋਈ ਆ, ਤਵਾਰੀਖ ਦਸਤਾਰ ਅਕੈਡਮੀ malout, ਦਾਨੇਵਾਲਾ ਚੌਂਕ ਦੇ ਵਿੱਚ ਜੀ, ਠੀਕ ਹੈ ਜੀ। ਜੇ ਕਿਸੇ ਨੇ ਦਸਤਾਰ ਸਿੱਖਣੀ ਹੈ ਤਾਂ ਸ਼ਾਮ ਦਾ ਸਮਾਂ ਜੀ 5 ਤੋਂ 6 ਦਾ ਲੜਕਿਆਂ ਵਾਸਤੇ।
ਜੀ।
ਜੋ ਲੜਕੀਆਂ ਵਾਸਤੇ ਦੁਮਾਲਿਆਂ ਵਾਸਤੇ ਮੈਂ ਖੁਦ ਜਿਹੜੀ ਸਾਡੀ ਟੀਮ ਦੇ ਵਿੱਚ ਦੋ ਲੜਕੀਆਂ ਨੇ, ਉਹ ਦੁਮਾਲੇ ਸਿਖਲਾਈ ਦਿੰਦੀਆਂ ਹਨ, ਠੀਕ ਹੈ ਜੀ।
ਜੀ।
ਉਹਨਾਂ ਦਾ ਲੜਕੀਆਂ ਦਾ ਟਾਈਮ ਅਲੱਗ ਕੀਤਾ ਹੋਇਆ ਸੀ।
ਜੀ।
ਲੜਕਿਆਂ ਦਾ ਟਾਈਮ ਜਿਹੜਾ ਹੈਗਾ ਉਹ 4 ਤੋਂ 6 ਆ, ਲੜਕੀਆਂ ਦਾ ਟਾਈਮ ਜਿਹੜਾ ਜੀ ਉਹ 2 ਤੋਂ 4 ਆ।
ਅੱਜ ਲੰਗਰ ਦਾ ਕੀ ਤੋਂ ਕੀ ਸਮਾਂ ਸੀ ਔਰ ਕੀ ਤੁਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋਗੇ? ਦੂਜੀ ਗੱਲ ਆਪਾਂ ਇਹ ਕਰਾਂਗੇ ਕਿ ਜਿਹੜੇ ਹੋਰ ਤੁਹਾਡੀ ਟੀਮ ਦੇ ਵਿੱਚ ਜਿਹੜੇ ਬੱਚੇ ਨੇ ਜਿਨ੍ਹਾਂ ਨੇ ਅੱਜ ਕੈਂਪ ਦੇ ਵਿੱਚ ਭਾਗ ਲਿਆ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ।
ਤੇ ਜਿਹੜੀ ਗੱਲ ਤੁਹਾਨੂੰ ਪੁੱਛੀ ਹੈ ਕਿ ਅੱਜ ਲੰਗਰ ਦਾ ਕੀ ਸਮਾਂ ਸੀ, ਕੀ ਤੁਸੀਂ ਅੱਗੇ ਵੀ ਇਦਾਂ ਦੇ ਉਪਰਾਲੇ ਕਰਦੇ ਹੋ?
ਦੇਖੋ ਜੀ, ਜਿਹੜਾ ਅੱਜ ਦਾ ਲੰਗਰ ਦਾ ਸਮਾਂ ਸੀ ਉਹ ਦੁਪਹਿਰ 12 ਵਜੇ ਤੋਂ ਦਾ ਸੀਗਾ ਵੀ ਜਿੰਨਾ ਟਾਈਮ ਲੰਗਰ ਚੱਲੇਗਾ ਅਸੀਂ ਚਲਾਵਾਂਗੇ।
ਜੀ।
ਠੀਕ ਹੈ ਜੀ। ਰਹੀ ਗੱਲ ਉਪਰਾਲੇ ਕਰਨ ਦੀ, ਤਾਂ ਇਹੋ ਜਿਹੇ ਉਪਰਾਲੇ ਮਹਾਰਾਜ ਕਰਾਉਣਗੇ, ਅਸੀਂ ਕਰਦੇ ਰਵਾਂਗੇ।
ਜੀ।
ਸੰਗਤਾਂ ਦਾ ਪਿਆਰ ਮਿਲਦਾ ਰਹੇ, ਸੰਗਤਾਂ ਸਾਥ ਦਿੰਦੀਆਂ ਰਹਿਣ, ਤਾਂ ਸਾਡੀ ਅਕੈਡਮੀ, ਸਾਡੇ ਟੀਮ ਮੈਂਬਰਸ ਇਹ ਉਪਰਾਲੇ ਕਰਦੇ ਰਹਿਣਗੇ ਜੀ।
ਜੀ।
ਠੀਕ ਹੈ ਜੀ।
ਸੋ ਕੁਝ ਬੱਚੇ ਨਵੇਂ ਵੀ ਨੇ ਅੱਜ, ਜਿਨ੍ਹਾਂ ਨੇ ਜਿਹੜਾ ਹੈ ਅੱਜ ਲੰਗਰ ਦੇ ਵਿੱਚ ਆਏ ਔਰ ਜਿਹੜਾ ਦਸਤਾਰਾ ਉਹਨਾਂ ਦੇ ਵੱਲੋਂ ਸਜਾਈਆਂ ਗਈਆਂ। ਤੁਸੀਂ ਅੱਜ ਲੰਗਰ ਦੇ ਵਿੱਚ ਜਿਹੜੀ ਇਹ ਦਸਤਾਰਾ ਪਹਿਲੀ ਵਾਰ ਸਜਾਈਆਂ ਨੇ? ਤੁਸੀਂ ਪਹਿਲੀ ਵਾਰ ਦਸਤਾਰ ਸਜਾਈ ਅੱਜ?
ਹਾਂਜੀ।
ਕਿਵੇਂ ਲੱਗਿਆ ਜੀ, ਕੀ ਮਹਿਸੂਸ ਕਰ ਰਹੇ ਹੋ?
ਨਹੀਂ, ਅਸੀਂ ਤਵਾਰੀਖ ਦਸਤਾਰ ਅਕੈਡਮੀ ਦੇ ਵਿੱਚ ਹੀ ਪੱਗਾਂ ਸਿਖਾਉਂਦੇ ਹਾਂ ਜੀ।
ਜੀ।
ਹਾਂਜੀ, ਆਹ ਜਿਹੜੇ ਆ ਮੁੰਡੇ ਆ ਜੀ, ਇੱਧਰ ਸਾਰਿਆਂ ਦੇ ਪੱਗਾਂ ਬੰਨੀਆਂ।
ਜੀ।
ਅਸੀਂ ਸਾਰਿਆਂ ਨੇ ਪੱਗਾਂ ਬੰਨੀਆਂ ਜੀ।
ਜੀ, ਤੁਸੀਂ ਸਭ ਨੇ ਪੱਗਾਂ ਬੰਨੀਆਂ?
ਹਾਂਜੀ।
ਜੀ।
ਉਹ ਰਹੇ ਪਿੱਛੇ।
ਔਰ ਜਿਸ ਤਰ੍ਹਾਂ ਦੇ ਨਾਲ ਜਿਹੜੇ ਬੱਚੇ ਨੇ, ਬੱਚੇ ਜਿਸ ਤਰ੍ਹਾਂ ਦੇ ਨਾਲ ਜਮਾਂ ਜਦੋਂ ਸਿੱਖਦੇ ਨੇ, ਜਦੋਂ ਆਪਾਂ ਗੱਲ ਕਰ ਲੈਂਦੇ ਆ, ਬੱਚੇ ਜਿਵੇਂ ਜਦੋਂ ਸਿੱਖਦੇ ਨੇ ਤਾਂ ਉਹ ਕਿੱਦਾਂ ਮਹਿਸੂਸ ਕਰਦੇ ਆ, ਕੀ ਮਤਲਬ ਉਹਨਾਂ ਦੇ ਵਿੱਚ ਆਪਣੇ ਅੰਦਰ ਭਾਵਨਾ ਹੁੰਦੀ ਆ, ਕੀ ਮਤਲਬ ਕਹੋਗੇ?
ਦੇਖੋ ਜੀ, ਬੱਚੇ ਨਾ ਜਿਵੇਂ ਅੱਜ ਕੱਲ ਇੰਸਟਾਗ੍ਰਾਮ ਹੋ ਗਿਆ ਜਾਂ ਆਪਣਾ YouTube ਵਗੈਰਾ ਹੋ ਗਿਆ, ਉਹਦੇ ਉੱਪਰ ਟ੍ਰੈਂਡ ਨੂੰ ਫੋਲੋ ਕਰਦੇ ਆ ਸਾਰੇ ਬੱਚੇ।
ਜੀ।
ਲੇਕਿਨ ਜਦੋਂ ਮੇਰੇ ਕੋਲ ਬੱਚਾ ਆਂਦਾ ਨਾ, ਉਹ ਹਮੇਸ਼ਾ ਮੈਨੂੰ ਕਹਿੰਦਾ, ਭਾਜੀ ਤੁਹਾਡੇ ਕੋਲ ਦਸਤਾਰ ਸਿੱਖਣੀ ਆ। ਮੈਂ ਸਿੱਖਣੀ ਕਿਉਂ ਆ?
ਜੀ।
ਕਹਿੰਦੇ ਭਾਜੀ ਟ੍ਰੈਂਡ ਆ। ਮੈਂ ਕਿਹਾ ਬੱਚੇ ਟ੍ਰੈਂਡ, ਹਾਂਜੀ, ਟ੍ਰੈਂਡ ਆ ਦਸਤਾਰਾਂ ਦਾ।
ਟ੍ਰੈਂਡ ਆ। ਜੀ ਜੀ। ਤਾਂ ਇਹਨਾਂ ਨੂੰ ਦੱਸੋ ਕਿ ਭਾਈ ਇਹ ਟ੍ਰੈਂਡ ਆ।
ਮੈਂ ਕਿਹਾ ਬੱਚੇ,
ਜੀ, ਦੱਸਿਆ ਨਹੀਂ ਤੁਸੀਂ ਟ੍ਰੈਂਡ ਆ ਜਾਂ ਕੀ ਹੈ ਇਹ?
ਮੈਂ ਦੱਸਿਆ, ਮੈਂ ਕਿਹਾ ਦੇਖੋ ਬੱਚੇ, ਜੇ ਟ੍ਰੈਂਡ ਅਸੀਂ ਦਸਤਾਰ ਸਿੱਖਣੀ ਆ ਫਿਰ ਤਾਂ ਮੇਰੇ ਕੋਲ ਨਾ ਆਓ।
ਜੀ।
ਮੈਂ ਦਸਤਾਰ ਸਿਖਾਉਣਾ ਆਪਣੇ ਗੁਰੂ ਪਿਤਾ ਕਰਕੇ।
ਜੀ।
ਠੀਕ ਹੈ ਜੀ, ਗੁਰਸਿੱਖੀ ਨਾਲ ਜੋੜਨ ਵਾਸਤੇ।
ਜੀ।
ਜੇ ਦਸਤਾਰਾਂ ਸਿੱਖ ਲਈਆਂ, ਅਸੀਂ ਗੇੜੀਆਂ ਮਾਰਦੇ ਫਿਰ ਮੋਟਰਸਾਈਕਲਾਂ ਤੇ, ਉਹ ਤਾਂ ਕੋਈ ਗੱਲ ਨਾ ਹੋਈ ਨਾ।
ਜੀ।
ਸਾਡੀ ਅਕੈਡਮੀ ਦੇ ਵਿੱਚ ਮੈਂ ਹੋ ਗਿਆ, ਸਾਡੇ ਦੂਜੇ ਮੇਰੇ ਭਰਾ ਹੋ ਗਏ, ਹਮੇਸ਼ਾ ਇੱਕ ਗੱਲ ਕਹਿੰਦੇ ਆ, ਦਸਤਾਰਾਂ ਸਜਾਓਗੇ, ਸਿੱਖੀ ਸਰੂਪ ਦੇ ਵਿੱਚ ਆਓਗੇ, ਠੀਕ ਹੈ, ਸਾਬਤ ਸੂਰਤ ਬਣੋ, ਅੰਮ੍ਰਿਤ ਛਕੋ, ਗੁਰੂ ਘਰ ਵਾਲੇ ਬਣੋ, ਤੇ ਜਿਹੜਾ ਆਪਣਾ ਕਿਰਦਾਰ ਆ, ਕਿਰਦਾਰ ਨੂੰ ਆਪਾਂ ਉੱਚਾ ਚੱਕੀਏ ਆਪਣੇ ਨੂੰ।
ਜੀ।
ਤੇ ਜਿਹੜੀ ਆਪਣੀ ਰਹੀ ਗੱਲ ਆਪਣੇ ਹੁੰਦੀ ਆ, ਤਾਂ ਉਹ ਆਪਣੇ ਗੁਰੂ ਪਿਤਾ ਦੀ ਗੱਲ ਹੈ ਜੀ।
ਜੀ।
ਠੀਕ ਹੈ ਜੀ, ਆਪਾਂ ਗੁਰੂ ਪਿਤਾ ਬਾਰੇ ਭਾਵਨਾ ਡਿਵੈਲਪਮੈਂਟ ਕਰਨੀ ਹੈ ਬੱਚਿਆਂ ਦੇ ਵਿੱਚ, ਉਹਨਾਂ ਨੂੰ ਸਾਰਾ ਇਤਿਹਾਸ ਵੀ ਦੱਸਿਆ ਜਾਂਦਾ ਸਾਡੇ ਵੱਲੋਂ।
ਜੀ।
ਠੀਕ ਹੈ ਜੀ।
ਜੀ, ਸੋ ਮਿਲ ਕੇ ਇੱਕ ਨਾਰਾ ਜਿਹੜਾ ਹੈ ਉਹ ਦਸਮ ਪਿਤਾ ਦਾ ਜਿਹੜਾ ਇੱਕ ਆਪਾਂ ਲਗਾਵਾਂਗੇ ਜੀ।
ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਹੋ ਜਾਏ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲਾਈਵ ਤੁਸੀਂ ਜੁੜੇ ਮਲੋਟ ਦਾਨੇਵਾਲਾ ਚੌਂਕ ਤੋਂ, ਜਿੱਥੇ ਕਿ ਪੱਗਾਂ ਦਾ ਜਿਹੜਾ ਲੰਗਰ ਸੀ ਉਹ ਲਗਾਇਆ ਗਿਆ ਸੀ। ਸੋ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਧੰਨਵਾਦ।